ਮਾਨ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਵਧੀਆ ਵਧੀਆ, ਚੜ੍ਹਦੀ ਕਲਾ, ਹੋਰ ਸੁਣਾ?
ਬਸ ਕਿਰਪਾ ਜੀ ਬਾਬੇ ਦੀ।
ਸ਼ੁਕਰ ਹੈ, ਕਿਰਪਾ ਹੀ ਰੱਖਿਆ। ਉੱਚੇ ਬੱਚੇ ਚ ਆ ਗਈ ਝੋਟੀ ਹੈ ਨਾ?
ਹਾਂਜੀ ਬਿਲਕੁਲ।
ਦੁੱਧ ਅੱਠ ਕਿਲੋ?
ਦੁੱਧ ਅੱਠਾਂ ਤੋਂ ਪਲੱਸ ਹੀ ਹੋਊਗਾ, ਦੋ ਦਸ ਕਿਲੋ ਦੇਈ ਜਾਣਾ ਕੋਈ ਸਾਂਭ ਲਏ ਤੇ।
ਠੀਕ ਆ, ਤੇ ਦੇ ਕਿੰਨੇ ਦੀ ਦੇਣੀ ਆ?
ਇਹ ਬਾਈ ਜੀ ਦੋ ਘੱਟ ਸੱਤਰ ਦੀ।
ਦੋ ਘੱਟ ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਦੇ ਵੇਖੋ।
ਮੇਲਾ ਲੁੱਟਣ ਵਾਲੀ ਗੱਲ ਹੀ ਕਰਤੀ।
ਲੇਵਾ ਵੇਖੋ ਭਾਈ।
ਮਗਰ ਕੱਟਾ ਵੀ ਆ, ਬੜੀ ਸਾਫ ਸੁਥਰੀ।
ਬੜੀ ਸੀਲ ਆ।
ਤੇ ਆ ਆ ਗਈ ਚਾਰਾਂ ਮਹੀਨਿਆਂ ਦੀ।
ਇਹ ਚੌਵਾਂ ਮਹੀਨੇ ਚੈੱਕ ਪਾਸ, ਥਣ ਲੇਵੇ ਦੀ ਵੇਖੋ ਪਿਓਰ।
ਚਾਰ ਮਹੀਨਿਆਂ ਦੀ ਚੈੱਕ ਪਾਸ ਤੇ ਦੇ ਦੇਣੀ ਆ ਭਾਣਾ ਤਰੇਹਠ ਦੀ।
ਤਰੇਹਠ ਹਜ਼ਾਰ।
ਮੇਲਾ ਲੁੱਟਣ ਵਾਲੀ ਗੱਲ ਹੀ ਕਰਦੀ। ਆਹ ਝੋਟੀ ਆ ਗਈ ਜਮਾ ਮੂਰਤ ਵਰਗੀ, ਕੋਕਾ ਪੀਸ, ਅੱਠ ਮਹੀਨਿਆਂ ਦੀ।
ਇਹ ਬਾਈ ਜੀ ਅੱਠ ਹੋ ਗਏ, ਨੌਵਾਂ ਲੱਗ ਚੱਲਿਆ ਜੇ।
ਅੱਠ ਕੰਪਲੀਟ ਕਰ ਚੱਲੀ ਤੇ ਨੌਵਾਂ ਲੱਗ ਚੱਲਿਆ ਸੱਜਣੋ, ਦੁੱਧ ਹਜੇ ਵੀ ਦਿੰਦੀ।
ਦੁੱਧ ਹੁਣ ਵੀ ਚਾਰ ਕਿਲੋ ਹੈਗਾ, ਪਰ ਛੱਡਣ ਵਾਲੀ ਆ ਹਿਸਾਬ।
ਸੀਲ ਇੰਨੀ ਆ, ਐਂ ਬਹਿ ਜਾਓ ਥਾਪੀ ਮਾਰ ਕੇ, ਬਹੁਤ ਕੱਟੀ ਚੰਗੀ ਆ।
ਹਰੀ ਆ ਜਮਾ।
ਦੇ ਕਿੰਨੇ ਦੀ ਦੇਣੀ?
ਇਹ ਦੋ ਘੱਟ ਅੱਸੀ ਦੀ।
ਅਠੱਤਰ ਹਜ਼ਾਰ ਦੀ।
ਹਜ਼ਾਰ ਤੇ ਲਾਇਓ, ਮੋਬਾਈਲ ਦਾ ਲੁੱਟ ਲਓ।
ਆਹ ਵੇਖੋ ਕਿੱਡੀ ਚੰਗੀ ਕੱਟੀ ਆ ਗਈ ਸੱਜਣੋ। ਇਹਦਾ ਕੀ ਹਿਸਾਬ ਆ?
ਇਹ ਭਾਈ ਬੱਚਾ ਮਰਿਆ, ਬਾਈ ਦਿਨ ਹੋ ਗਏ ਜੇ ਨੂੰ।
ਓਕੇ, ਧੰਨਵਾਦ।